ਦੀਵਾ ਹੈ ਗੁਰੂ ਸਾਹਿਬ ਜੀ ਜੋ ਉਰਜਾਇੋ ਮਨਸ ਜਨਮ ਸੰਯੋਗ ਪਾਇਆ ਤਾਕੀ ਹੈ ਓਟ ਸਾਧ ਰੱਖੋ ਹੋ ਦੇ ਕਰ ਹਾਥ ਕਾਰ ਕਿਰਪਾ ਮੇ ਲਹੁ ਹਰ ਰਾਇਆ ਜੋ ਜੋ ਜੂਨੀ ਝਾਯੋ ਮਨਸ ਜਨਮ ਸੰਯੋਗ ਪਾਇਆ ਪਾਕੀ ਹੈ ਓਟ ਸਾਧ ਰੱਖੋ ਦੇ ਕਰ ਹਾਥ ਕਰ ਕਿਰਪਾ ਮਿਲੋ ਹਰ ਰਾਇਆ ਅਨਿਕ ਜਨਮ ਭ੍ਰਮ ਥਿਤ ਨਹੀਂ ਪਾਈ ਕਰੂੰ ਸੇਵਾ ਗੁਰ ਲਾਗੋ ਚਰਨ ਗੋਵਿੰਦ ਜੀ ਕਾ ਮਾਰਗ ਦੇਹੋ ਜੀ ਬਤਾਇ ਦਹਾਉ ਅਨੇਕ ਉਪਾਅ ਕਰੋ माया ਕੋ ਬਚਿਤ ਧਰੋ ਮੇਰੀ ਮੇਰੀ ਕਰਤ ਸਦ ਹੀ ਵਿਹਾਵਾ ਕੋਈ ਐਸੋ ਰੇ ਪਿਟ ਸੰਤ ਮੇਰੀ ਲਾਹ ਸਗਲ ਚਿੰਤਾ ਠਾਕੁਰ ਸਿਉ ਮੇਰਾ ਰੰਗ ਲਾਵਾ ਪੜੇ ਰੇ ਸਗਲ ਬੇਦ ਨਹ ਚੂਕੈ ਮਨ ਭੇਦ ਇੱਕ ਖਿੰਨਾ ਧੀਰ ਹੈ ਮੇਰੇ ਘਰ ਕੇ ਪੰਚਾ ਕੋਈ ਐਸੋ ਰੇ ਭਗਤ ਜੋ ਮਾਇਆ ਤੇ ਰਹਤ ਇਕ ਅੰਮ੍ਰਿਤ ਨਾਮ ਮੇਰਾ ਰਿਦਾ ਸਿੰਚਾ ਜੀਤੇ ਰੇਤੀਰਥ ਨਾਏ ਅਹੰ ਬੋਧ ਮੈ ਲਾਏ ਕਰ ਕੋ ठाकुर ਇਕ ਤਿਲ ਨ ਮਨ ਕਦ ਪਾਵੋ ਸਾਧ ਸੰਗ ਹਾਰੇ ਹਰਿ ਸਦਾ ਆਨੰਦ ਗਿਆਨ ਅੰਜਨ ਮੇਰਾ ਮਨ ਇਸ ਨਾਨ ਨ ਸਗਲ ਆશ્રਮ ਕੀਨੇ ਮਨੁਵਾ ਨਹਿ ਪਤੀਨੇ ਵਿਵੇਕਹੀਨਾ ਦੇਹੀ ਤੋਏ ਾਰੇ ਪੁਰਖ ਵਿਧਾਤਾ ਪਾਰ ਬ੍ਰਹਮ ਕੈ ਰੰਗ ਰਾਤਾ ਮੇਰੇ ਮਨ ਕੀ ਦੁਰਮਤ ਮਾਲ ਖੋਏ ਕਰਮ ਧਰਮ ਜੁਗ ਤਾ ਨਿਮਖ ਨਾ ਹੀਤ ਕਰ ਤਾਂ ਗਰਬ ਗਰਬ ਪੜੈ ਕਹੀ ਨਾ ਲੇਖਾ ਜਿਸ ਭੇਟੀ ਆ ਸਫਲ ਮੂਰਤ ਕਰੈ ਸਦਾ ਕੀਰਤ ਗੁਰ ਪ੍ਰਸਾਦ ਕੋ ਨੇਤਰੋਂ ਪੇਖਾਂ ਮਨ ਹੱਠ ਜੋ ਕਮਾਵਾ ਤੇਲ ਨਾ ਲੇਖੇ ਪਾਵ ਬਗਲ ਜਿਉ ਧਿਆਨ ਲਾਵ माया रे तारी कोई ऐसो रे सुख है दाई प्रभ की कथा सुनाई तेस पेटे गत होए हमारी ਸੋ ਪ੍ਰਸੰਨ ਗੋਪਾਲ ਰਾਏ ਕਟੇ ਰੇ ਬੰਦਨ ਮਾਏ ਗੁਰ ਕਾ ਸਬਦ ਮੇਰਾ ਮਨ ਰਤਾ ਸਦਾ ਸਦਾ ਆਨੰਦ ਬੇਟਿਓ ਨਿਰਭਾਣ ਗੋਬਿੰਦ ਸੁਖ ਨਾਨਕ ਲਾਦੇ ਹਰ ਚਰਨ ਪਰਾਤਾ ਸਫਲ ਸਫਲ ਭਾਈ ਸਫਲ ਯਾਤਰਾ ਆਮਣ ਜਾਨ ਰਹੇ ਮਿਲੇ ਸਾਦਾ ਸਫਲ ਸਫਲ ਭਈ ਸਫਲ ਯਾਤਰਾ ਆਮਣ ਜਾਨ ਰਹੇ ਮਿਲੇ ਸਾਦਾ ਰਹਾਉ ਦੁਜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਾ ਸ੍ਰੀ ਮਹੱਲਾ ਪੰਜਵਾ ਘਰਿ ਸ਼ੀਮਾ ਅਸ਼ਟਪਦੀ ਇਕ ਓ ਅੰਕਾਰ ਸਤ ਗੁਰ ਪ੍ਰਸਾਦ ਜੋ ਜੋ ਜੂਨੀ ਆਇਓ ਤੇਹ ਤੇਹ ਉਰਜਾਇਓ ਮਾਨਸ ਜਨਮ ਸੰਯੋਗ ਪਾਇਆ ਤਾਕੀ ਹੈ ਓਟ ਸਾਦ ਰੱਖੋ ਦੇ ਕਰ ਹੱਥ ਕਰ ਕਿਰਪਾ ਮਿਲੋ ਹਾਰੇ ਰਾਯਾ